ਮੈਨੂੰ ਮੇਰਿਆਂ ਨੂੰ ਮਿਲਾ ਦਿਓ, ਮੈਨੂੰ ਮੇਰੇ ਪਰਿਵਾਰ ਨੂੰ ਮਿਲਾ ਦਿਓ। ਅਸੀਂ ਬੜੇ ਫੋਨ ਕਰਨੇ, ਚਾਰ ਜਗ੍ਹਾ ਤੇ ਫੋਨ ਕਰਨੇ, ਉਹ ਕਿਸੇ ਨੇ ਵੀ ਨਹੀਂ ਮੰਨਿਆ ਕਿ ਅਸੀਂ ਜਾਣਦੇ ਹਾਂ ਇਹਨੂੰ। ਮਤਲਬ ਜਦੋਂ ਉਹਦੀ ਡੈਥ ਹੋਈ ਨਾ, ਫਿਰ ਉਹਦੀ ਪੋਸਟਮਾਰਟਮ ਦੀ ਗੱਲ ਚੱਲੀ ਤੇ ਪੁਲਿਸ ਕਹਿੰਦੀ ਵੀ ਅਸੀਂ 72 ਘੰਟੇ ਬਾਡੀ ਰੱਖਣੀ ਹੈ। ਮੈਂ ਕਿਹਾ, ਕਿਉਂ ਰੱਖਣੀ ਹੈ? ਕਹਿੰਦੇ ਕਿ 72 ਘੰਟੇ ਅਸੀਂ ਰੱਖਣੀ ਹੁੰਦੀ ਹੈ, ਇਹਦੇ ਵਾਰਸ ਮਿਲ ਸਕਦੇ ਆ। ਮੈਂ ਕਿਹਾ, ਇਹ ਵਾਰਸਾਂ ਦੇ ਹੁੰਦੇ ਲਵਾਰਸ ਹੋਇਆ। ਕਹਿੰਦੇ, ਇਹ ਕਿੱਦਾਂ ਹੋ ਗਿਆ? ਮੈਂ ਕਿਹਾ, ਆਹ ਚਾਰ ਫੋਨ ਲੈ ਲਓ, ਕਰ ਲਓ ਤਰੀਕੇ ਨਾਲ ਗੱਲ। ਉਹਨੇ ਫੋਨ ਕੀਤਾ, ਕੋਈ ਵੀ ਨਹੀਂ ਮੰਨਿਆ ਕਿ ਅਸੀਂ ਇਹਨੂੰ ਜਾਣਦੇ ਹਾਂ। ਉਹਨਾਂ ਨੇ ਅਖੀਰ ਤੇ ਕਿਹਾ, ਕਹਿੰਦੇ ਵੀ ਇਹਦੀ ਡੈਥ ਹੋ ਗਈ ਹੈ, ਪ੍ਰਭ ਆਸਰਾ ਸੰਸਥਾ 'ਚ ਦਾਖਲ ਸੀ। ਫਿਰ ਉਹ ਫੋਨ ਕੱਟਿਆ ਨਹੀਂ ਉਹਨਾਂ ਨੇ, ਉਸੇ ਫੋਨ ਤੇ ਕਹਿੰਦੇ ਵੀ ਸਾਨੂੰ ਹਰ ਕੀਮਤ ਤੇ ਡੈੱਡ ਬੋਡੀ ਚਾਹੀਦੀ ਹੈ। ਉਹ ਕਹਿੰਦੇ, ਤੁਸੀਂ ਕੀ ਲੱਗਦੇ ਇਹਦੇ? ਕਹਿੰਦੇ, ਨਹੀਂ ਜੀ, ਅਸੀਂ ਇਹਦੇ ਵਾਰਸ ਹਾਂ, ਇਹਦੀ ਪ੍ਰਾਪਰਟੀ ਇੰਨੀ ਹੈ, ਸਾਨੂੰ ਡੈਥ ਸਰਟੀਫਿਕੇਟ ਕਿੱਦਾਂ ਮਿਲੂਗਾ? ਉਹਨੇ ਕਿਹਾ ਵੀ ਉਹਨੂੰ ਫੋਨ ਕੱਟ ਕੇ ਵੀ ਤੁਸੀਂ ਇੰਨਾ ਕਹਿ ਕੇ ਵੀ ਪ੍ਰਭ ਆਸਰਾ ਨਾਲ ਸੰਪਰਕ ਕਰ ਲਿਓ। ਗੱਲ ਕੀ ਜੀ, ਫਿਰ ਬੜੀਆਂ ਕਿ ਬਹੁਤ ਮਤਲਬ ਵੀ ਇਹਦੇ ਪ੍ਰੋਪਰਟੀਆਂ ਦੇ ਵਾਰਸ ਹੈ, ਪਰ ਜਿਉਂਦੇ ਜੀਅ ਦੇ ਵਾਰਸ ਨਹੀਂ। ਇਹ ਵੀ ਸਾਡੇ ਸਮਾਜ ਦੇ ਵਿੱਚ ਜਿਹੜੀ ਇਨਸਾਨੀਅਤ ਦਾ ਕਾਲ ਹੈ ਨਾ, ਇਹ ਵੱਧਦਾ ਜਾ ਰਿਹਾ।